Welcome to Punjab Knowledge Point. ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab Knowledge Point ਤੇ। ਅੱਜ ਅਸੀਂ ਤੁਹਾਨੂੰ ਜੋ ਟੌਪਿਕ ਕਰਵਾ ਰਹੇ ਹਾਂ, ਜੀਕੇ ਦਾ ਟੌਪਿਕ ਹੈ ਜੀ, maharaja Ranjit Singh ਜੀ ਦੇ ਬਾਰੇ ਬਹੁਤ ਇੰਪੋਰਟੈਂਟ ਕੁਐਸਚਨਸ ਨੇਗੇ। ਇਹਦਾ ਪਹਿਲਾ ਪਾਰਟ ਕਰਾ ਚੁੱਕੇ ਹਾਂ, ਉਹਦਾ ਨੈਕਸਟ ਪਾਰਟ ਕਰਵਾ ਰਹੇ ਹਾਂ ਜੀ, ਠੀਕ ਹੈ। ਇਹ ਸੀਰੀਜ਼ ਤੁਹਾਡੀ ਚੱਲ ਰਹੀ ਹੈ ਜੀ, ਠੀਕ ਹੈ। ਇਹ ਕੁਐਸਚਨ ਉਹ ਨੇ ਜੋ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਪੁੱਛੇ ਜਾਣੇ ਨੇ। ਜਿੰਨੇ ਵੀ ਆਪਣੇ ਕੰਪੀਟੀਟਿਵ ਐਗਜ਼ਾਮ ਹੋਣੇ ਆ, ਉਹਨਾਂ ਦੇ ਵਿੱਚ ਇਹ ਕੁਐਸਚਨ ਆਉਂਦੇ ਹੀ ਆਉਂਦੇ ਆ, ਤਾਂ ਧਿਆਨ ਨਾਲ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ, ਆਪਾਂ ਆਪਣਾ ਟਾਈਮ ਵੇਸਟ ਨਾ ਕਰਦੇ ਹੋਏ ਕੁਐਸਚਨ ਸਟਾਰਟ ਕਰਦੇ ਹਾਂ। ਸੋ ਦੇਖੋ, ਪਹਿਲਾ ਕੁਐਸਚਨ ਕੀ ਕਹਿੰਦਾ ਹੈਗਾ? maharaja Ranjit Singh ਨੇ ਮੁਲਤਾਨ ਦੀ ਜਿੱਤ ਲਈ ਕੁੱਲ ਕਿੰਨੀਆਂ ਫੌਜੀ ਮੁਹਿੰਮਾਂ ਭੇਜੀਆਂ ਸਨ? ਠੀਕ ਹੈ, ਮੁਲਤਾਨ ਦੀ ਜਿੱਤ ਦੇ ਲਈ maharaja Ranjit Singh ਨੇ ਕਿੰਨੀਆਂ ਫੌਜੀ ਮੁਹਿੰਮਾਂ ਭੇਜੀਆਂ ਸਨ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਇਹਦਾ ਆਨਸਰ ਦੇਖ ਸਕਦੇ ਹੋ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਸੱਤ ਭੇਜੀਆਂ ਸੀਗੀਆਂ, ਠੀਕ ਹੈ। maharaja Ranjit Singh ਨੇ ਜਿਹੜੇ ਅਠਾਰਾਂ ਸੌ ਦੋ ਤੋਂ ਲੈ ਕੇ ਅਠਾਰਾਂ ਸੌ ਅਠਾਰਾਂ ਤੱਕ, ਠੀਕ ਹੈ, ਮੁਲਤਾਨ ਤੇ ਕੁੱਲ ਸੱਤ ਮੁਹਿੰਮਾਂ ਭੇਜੀਆਂ ਸੀਗੀਆਂ। ਇਹ ਕੁਐਸਚਨ ਵੀ ਆ ਜਾਂਦਾ ਵੀ ਸੱਤ ਮੁਹਿੰਮਾਂ ਭੇਜੀਆਂ ਨੇ, ਇਹ ਕਦੋਂ ਤੋਂ ਕਦੋਂ ਤੱਕ ਭੇਜੀਆਂ ਸੀ? ਅਠਾਰਾਂ ਸੌ ਦੋ ਤੋਂ ਅਠਾਰਾਂ ਸੌ ਅਠਾਰਾਂ ਤੱਕ ਜੀ, ਠੀਕ ਹੈ। ਇਹਦਾ ਕਾਰਨ ਕੀ ਸੀ ਵੀ ਸ਼ੁਰੂਆਤੀ ਮੁਹਿੰਮਾਂ ਦੇ ਵਿੱਚ ਜਿਹੜਾ ਨਵਾਬ ਮੁਜ਼ੱਫਰ ਖਾਨ ਸੀਗਾ, ਉਹ ਨਜ਼ਰਾਨਾ ਦੇ ਕੇ ਸਿੱਖ ਫੌਜ ਨੂੰ ਵਾਪਸ ਭੇਜ ਦਿੰਦਾ ਸੀਗਾ। ਹਾਂਜੀ, ਇਹ ਵੀ ਕੁਐਸਚਨ ਬਣ ਜਾਂਦਾ ਵੀ ਮੁਲਤਾਨ ਦਾ ਉਦੋਂ ਜਿਹੜਾ ਨਵਾਬ ਸੀ ਉਹ ਕੌਣ ਸੀਗਾ, ਹੈ ਨਾ? ਕੌਣ ਸੀ? ਮੁਜ਼ੱਫਰ ਖਾਨ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਕਰਦੇ ਹਾਂ ਜੀ। maharaja Ranjit Singh ਨੇ ਕਸ਼ਮੀਰ ਤੇ ਕਦੋਂ ਜਿੱਤ ਪ੍ਰਾਪਤ ਕੀਤੀ ਸੀ? ਹਾਂਜੀ, ਇਹ ਵੀ ਸਭ ਨੂੰ ਪਤਾ ਹੋਊਗਾ, ਇੰਪੋਰਟੈਂਟ ਕੁਐਸਚਨ ਹੈ ਜੀ। maharaja Ranjit Singh ਨੇ ਕਸ਼ਮੀਰ ਤੇ ਕਦੋਂ ਜਿੱਤ ਪ੍ਰਾਪਤ ਕੀਤੀ ਹੈ ਜੀ? ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਅਠਾਰਾਂ ਸੌ ਉੱਨੀ ਈਸਵੀ ਦੇ ਵਿੱਚ, ਠੀਕ ਹੈ। ਇਹ ਜਿੱਤ ਸੀ ਜਿਹੜੀ ਅਫਗਾਨਾਂ ਦੇ ਹੱਥੋਂ ਹੋਈ ਸੀਗੀ, ਠੀਕ ਹੈ। ਇਹਦੇ ਵਿੱਚ ਜਦੋਂ ਇਹ ਜਿੱਤ ਹੋਈ ਸੀਗੀ, ਕਸ਼ਮੀਰ ਦੀ ਜਿੱਤ, ਉਦੋਂ ਜਰਨੈਲ ਕੌਣ ਸੀਗਾ ਜਿਹੜੇ maharaja Ranjit Singh ਦੀ ਫੌਜ ਦੀ ਅਗਵਾਈ ਕਰ ਰਿਹਾ ਸੀ? ਮਤਲਬ ਉਹ ਜਰਨੈਲ ਕੌਣ ਸੀਗਾ ਜੀ? ਮਿਸਰ ਦੀਵਾਨ ਚੰਦ, ਠੀਕ ਹੈ। ਮਿਸਰ ਦੀਵਾਨ ਚੰਦ ਦੀ ਅਗਵਾਈ ਦੇ ਹੇਠ ਜਿਹੜੀ ਇਹ ਮੁਹਿੰਮ ਭੇਜੀ ਗਈ ਸੀਗੀ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਨੈਕਸਟ ਕੁਐਸਚਨ ਦੇਖੋ ਧਿਆਨ ਨਾਲ। maharaja Ranjit Singh ਨੇ ਆਪਣੀ ਫੌਜ ਨੂੰ ਆਧੁਨਿਕ ਬਣਾਉਣ ਲਈ ਕਿਸ ਯੂਰਪੀ ਸ਼ਕਤੀ ਦੀ ਫੌਜ ਦੀ ਤਰਜ਼ ਤੇ ਫੌਜ ਏ ਖਾਸ ਦਾ ਗਠਨ ਕੀਤਾ? ਪ੍ਰਸ਼ਨ ਨੂੰ ਦੋ ਵਾਰ ਜ਼ਰੂਰ ਪੜ੍ਹਿਆ ਕਰੋ, ਠੀਕ ਹੈ। ਹਾਂਜੀ, ਇਹਦਾ ਕਰੈਕਟ ਆਨਸਰ ਕੀ ਆਊਗਾ ਜੀ? ਬੀ ਆਪਸ਼ਨ, ਨੈਪੋਲੀਅਨ, ਠੀਕ ਹੈ। ਫੌਜ ਏ ਖਾਸ ਸੀ ਜਿਹੜੀ, ਇਹ ਕੀ ਹੈ? ਸਿੱਖ ਸਾਮਰਾਜ ਦੀ ਸਭ ਤੋਂ ਆਧੁਨਿਕ ਤੇ ਵਿਸ਼ੇਸ਼ ਫੌਜੀ ਬ੍ਰਿਗੇਡ ਸੀਗੀ, ਠੀਕ ਹੈ ਜੀ। ਜਿਹੜੇ ਯੂਰਪੀ ਅਧਿਕਾਰੀ ਸੀਗੇ, ਜਿਵੇਂ ਫਰਾਂਸ ਦਾ ਐਲਾਰਡ ਸੀਗਾ, ਇਟਲੀ ਦਾ ਵੈਂਚੂਰਾ, ਇਹਨਾਂ ਜਰਨੈਲਾਂ ਨੇ ਇਸ ਫੌਜ ਨੂੰ ਨੈਪੋਲੀਅਨ ਦੀ ਫੌਜ ਦੇ ਮਾਡਲ 'ਤੇ ਸਿਖਲਾਈ ਦਿੱਤੀ ਸੀਗੀ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਫਰਾਂਸੀਸੀ ਅਧਿਕਾਰੀ ਜੀਨ ਬੈਪਟਿਸਟ ਵੈਂਚੂਰਾ ਤੇ ਐਲਾਰਡ maharaja Ranjit Singh ਦੇ ਰਾਜ ਵਿੱਚ ਕਿਉਂ ਆਏ ਸਨ?
ਕਿਉਂ ਆਏ ਸੀ ਜੀ? ਇਹਦਾ ਕਰੈਕਟ ਆਨਸਰ ਆਊਗਾ ਜੀ ਬੀ ਆਪਸ਼ਨ, ਨੈਪੋਲੀਅਨ ਦੇ ਹਾਰਨ ਤੋਂ ਬਾਅਦ ਨੌਕਰੀ ਦੀ ਭਾਲ ਦੇ ਵਿੱਚ ਆਏ ਸੀਗੇ, ਠੀਕ ਹੈ। ਨੈਪੋਲੀਅਨ ਦੇ ਹਾਰਨ ਤੋਂ ਬਾਅਦ ਕਦੋਂ ਸੀਗੇ ਨੌਕਰੀ ਦੀ ਭਾਲ ਦੇ ਵਿੱਚ ਆਏ ਸੀ ਉਹ? ਜਿਹੜੇ ਨੈਪੋਲੀਅਨ ਦੀ ਹਾਰ ਸੀ, ਉਹ ਅਠਾਰਾਂ ਸੌ ਪੰਦਰਾਂ ਦੇ ਵਿੱਚ ਹੋਈ ਸੀ, ਠੀਕ ਹੈ। ਅਠਾਰਾਂ ਸੌ ਪੰਦਰਾਂ ਤੋਂ ਬਾਅਦ ਉਹਨਾਂ ਦੇ ਬਹੁਤ ਸਾਰੇ ਜਿਹੜੇ ਜਰਨੈਲ ਸੀ, ਉਹ ਯੂਰਪ ਤੋਂ ਬਾਹਰ ਰੁਜ਼ਗਾਰ ਦੀ ਭਾਲ ਦੇ ਵਿੱਚ ਸੀ, ਠੀਕ ਹੈ, ਕਿਉਂਕਿ ਜਿਹੜਾ ਨੈਪੋਲੀਅਨ ਸੀ ਪੂਰੇ ਆਪਣੇ ਸਾਰੇ ਕਿਤੇ ਕਬਜ਼ਾ ਕਰਨਾ ਚਾਹੁੰਦਾ ਸੀਗਾ। ਉਹਦੀ ਸਥਿਤੀ ਕੀ ਸੀ? ਮਹਾਰਾਜਾ ਨੇ ਉਹਨਾਂ ਨੂੰ ਆਪਣੀ ਫੌਜ ਨੂੰ ਆਧੁਨਿਕ ਬਣਾਉਣ ਲਈ ਭਾਰੀ ਤਨਖਾਹ 'ਤੇ ਰੱਖਿਆ ਸੀ। maharaja Ranjit Singh ਨੇ ਉਹਨਾਂ ਨੂੰ ਆਪਣੀ ਫੌਜ ਨੂੰ ਆਧੁਨਿਕ ਬਣਾਉਣ ਦੇ ਲਈ, ਵੀ ਸਾਡੀ ਫੌਜ ਜਿਹੜੀ ਆਧੁਨਿਕ ਰਹੇ, ਉਹਦੇ ਲਈ ਉਹਨਾਂ ਨੂੰ ਭਾਰੀ ਤਨਖਾਹ 'ਤੇ, ਮਤਲਬ ਜ਼ਿਆਦਾ ਤਨਖਾਹ 'ਤੇ ਰੱਖਿਆ ਸੀਗਾ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। maharaja Ranjit Singh ਨੇ ਯੂਰਪੀ ਅਧਿਕਾਰੀਆਂ ਨੂੰ ਨੌਕਰੀ ਦੇਣ ਲਈ ਕੀ ਲਾਜ਼ਮੀ ਸ਼ਰਤ ਰੱਖੀ ਸੀ? ਹਾਂਜੀ, maharaja Ranjit Singh ਨੇ ਜਿਹੜੇ ਯੂਰਪੀ ਅਧਿਕਾਰੀ ਸੀਗੇ, ਉਹਨਾਂ ਨੂੰ ਨੌਕਰੀ ਦੇਣ ਲਈ ਕੀ ਲਾਜ਼ਮੀ ਸ਼ਰਤ ਰੱਖੀ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਵਾਲ ਅਤੇ ਦਾੜ੍ਹੀ ਨਾ ਕੱਟਣ ਦੀ ਸਲਾਹ ਦਿੱਤੀ ਸੀ, ਠੀਕ ਹੈ ਜੀ। ਇਹ ਸ਼ਰਤ ਉਹਨਾਂ ਨੇ ਰੱਖੀ ਸੀ ਵੀ ਵਾਲ ਤੇ ਦਾੜ੍ਹੀ ਨਹੀਂ ਕੱਟਣੀ ਹੈਗੀ ਕਿਸੇ ਨੇ, ਠੀਕ ਹੈ। ਉਹਨਾਂ ਨੂੰ ਕੇਸ ਤੇ ਦਾੜ੍ਹੀ ਨਾ ਕੱਟਣ ਤੇ ਤੰਬਾਕੂ ਦਾ ਸੇਵਨ ਨਾ ਕਰਨ ਦੀ ਸ਼ਰਤ ਮੰਨਣੀ ਪੈਂਦੀ ਸੀਗੀ, ਜੋ ਸਿੱਖ ਫੌਜਾਂ ਦੇ ਅਨੁਸ਼ਾਸਨ ਲਈ ਜ਼ਰੂਰੀ ਸੀ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। maharaja Ranjit Singh ਨੂੰ ਕੋਹੀਨੂਰ ਹੀਰਾ ਕਿਸ ਤੋਂ ਪ੍ਰਾਪਤ ਹੋਇਆ ਸੀ ਜੀ? ਹਾਂਜੀ, maharaja Ranjit Singh ਨੂੰ ਜਿਹੜਾ ਕੋਹੀਨੂਰ ਦਾ ਹੀਰਾ ਸੀ, ਉਹ ਕਿਸ ਤੋਂ ਪ੍ਰਾਪਤ ਹੋਇਆ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਹਾਂਜੀ, ਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਸ਼ਾਹ ਸ਼ੁਜਾ ਦੁਰਾਨੀ, ਠੀਕ ਹੈ ਜੀ। ਇਹ ਜਿਹੜੀ ਪ੍ਰਾਪਤੀ ਸੀ, ਉਹ ਕੀ ਸੀਗੀ? ਅਫਗਾਨਿਸਤਾਨ ਦੇ ਬੇਦਖਲ ਬਾਦਸ਼ਾਹ ਸੀਗੇ ਸ਼ਾਹ ਸ਼ੁਜਾ ਨੇ ਅਠਾਰਾਂ ਸੌ ਤੇਰਾਂ ਦੇ ਵਿੱਚ ਮਹਾਰਾਜਾ ਨੂੰ ਇਹ ਹੀਰਾ ਦਿੱਤਾ ਸੀ। ਕਿਹਨੇ ਦਿੱਤਾ ਸੀ ਜੀ? ਅਫਗਾਨਿਸਤਾਨ ਦੇ ਬੇਦਖਲ ਬਾਦਸ਼ਾਹ ਸੀਗੇ, ਕੌਣ ਸੀਗੇ? ਸ਼ਾਹ ਸ਼ੁਜਾ। ਉਹਨਾਂ ਨੇ ਅਠਾਰਾਂ ਸੌ ਤੇਰਾਂ ਦੇ ਵਿੱਚ ਮਹਾਰਾਜਾ ਨੂੰ ਇਹ ਹੀਰਾ, ਜਿਹੜਾ ਕੋਹੀਨੂਰ ਦਾ ਹੀਰਾ ਦਿੱਤਾ ਸੀਗਾ। ਇਹਦੀ ਕੀਮਤ ਕੀ ਸੀ? ਇਹ ਜਿਹੜਾ ਹੀਰਾ ਸੀ, ਸ਼ਾਹ ਸ਼ੁਜਾ ਨੂੰ ਉਸਦੇ ਕੈਦ ਵਿੱਚੋਂ ਰਿਹਾ ਕਰਵਾਉਣ ਬਦਲੇ ਮਿਲਿਆ ਸੀਗਾ, ਜਿਸ ਦਾ ਵਾਅਦਾ ਉਸਦੀ ਪਤਨੀ ਵਫਾ ਬੇਗਮ ਨੇ ਕੀਤਾ ਸੀ ਜੀ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। maharaja Ranjit Singh ਦੀ ਪਹਿਲੀ ਮਹੱਤਵਪੂਰਨ ਪਤਨੀ ਮਹਿਤਾਬ ਕੌਰ ਕਿਸ ਮਿਸਲ ਤੋਂ ਸਨ? ਹਾਂਜੀ, ਮਹਿਤਾਬ ਕੌਰ ਕਿਹੜੀ ਮਿਸਲ ਨਾਲ ਸੰਬੰਧ ਰੱਖਦੇ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਕਨ੍ਹਈਆ ਮਿਸਲ ਨਾਲ ਸੰਬੰਧ ਰੱਖਦੇ ਸੀਗੇ ਮਹਿਤਾਬ ਕੌਰ ਜੀ, ਠੀਕ ਹੈ। ਤੇ ਮਹਿਤਾਬ ਕੌਰ ਸੀ ਉਹ ਕਨ੍ਹਈਆ ਮਿਸਲ ਦੀ ਨੇਤਰੀ ਸਦਾ ਕੌਰ ਦੀ ਧੀ ਸੀਗੇ, ਠੀਕ ਹੈ। ਗੱਠਜੋੜ ਕਦ ਹੋਇਆ ਸੀ ਇਸ ਮਿਸਲ ਨਾਲ? ਇਹ ਜਿਹੜਾ ਵਿਆਹ ਸੀਗਾ maharaja Ranjit Singh ਤੇ ਮਹਿਤਾਬ ਕੌਰ ਦਾ, ਉਹ ਸਤਾਰਾਂ ਸੌ ਛਿਆਨਵੇਂ ਦੇ ਵਿੱਚ ਹੋਇਆ ਸੀ, ਠੀਕ ਹੈ। ਤਾਂ ਇਹ ਵਿਆਹ ਦੇ ਦੌਰਾਨ ਸੁੱਕਰਚੱਕੀਆ ਤੇ ਕਨ੍ਹਈਆ ਮਿਸਲਾਂ ਵਿਚਕਾਰ ਜਿਹੜੀ ਦੁਸ਼ਮਣੀ ਖਤਮ ਕਰਨ ਲਈ ਇੱਕ ਮਹੱਤਵਪੂਰਨ ਰਣਨੀਤਿਕ ਗੱਠਜੋੜ ਸੀਗਾ ਇਹ, ਠੀਕ ਹੈ ਜੀ।
ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। maharaja Ranjit Singh ਦੀ ਪਤਨੀ ਦਤਾਰ ਕੌਰ ਨੂੰ ਮਹਾਰਾਜਾ ਕਿਸ ਨਾਮ ਨਾਲ ਬੁਲਾਉਂਦੇ ਸਨ? maharaja Ranjit Singh ਦੀ ਹੋਰ ਪਤਨੀ ਸੀ, ਉਹਨਾਂ ਦਾ ਨਾਮ ਦਤਾਰ ਕੌਰ ਸੀ। ਮਹਾਰਾਜਾ ਜੀ ਉਹਨੂੰ ਕਿਸ ਨਾਮ ਨਾਲ ਬੁਲਾਉਂਦੇ ਸੀ ਜੀ? ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਨਕੈਨ। ਨਕੈਨ ਕਿਉਂ ਕਹਿੰਦੇ ਸੀ ਜੀ? ਕਿਉਂਕਿ ਉਹ ਨਕਈ ਮਿਸਲ ਦੇ ਸਰਦਾਰ ਰਣ ਸਿੰਘ ਦੀ ਧੀ ਸਨ। ਠੀਕ ਹੈ, ਜਿਹੜੇ ਦਤਾਰ ਕੌਰ ਸੀਗੇ ਉਹ ਕੌਣ ਸੀਗੇ? ਨਕਈ ਮਿਸਲ ਦੇ ਸਰਦਾਰ ਸੀ, ਰਣ ਸਿੰਘ ਦੀ ਧੀ ਸੀਗੇ। ਉਹਨਾਂ ਨੂੰ ਨਕੈਣ ਕਿਉਂ ਕਹਿੰਦੇ ਸੀਗੇ? ਨਕਈ ਮਿਸਲ ਨਾਲ ਸੰਬੰਧਿਤ ਹੋਣ ਕਾਰਨ ਮਹਾਰਾਜਾ ਜੀ ਜਿਹੜੇ ਉਹਨਾਂ ਨੂੰ ਨਕੈਣ ਕਹਿ ਕੇ ਬੁਲਾਉਂਦੇ ਸੀਗੇ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਜੀ। maharaja Ranjit Singh ਦੇ ਪੁੱਤਰ ਅਤੇ ਉੱਤਰਾਧਿਕਾਰੀ ਕੌਣ ਸਨ? maharaja Ranjit Singh ਦੇ ਪੁੱਤਰ ਤੇ ਅੱਗੇ ਜਿਹੜੇ ਉਹਨਾਂ ਦੇ ਉੱਤਰਾਧਿਕਾਰੀ ਬਣੇ ਸੀ ਉਹ ਕੌਣ ਸੀ ਜੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਖੜਕ ਸਿੰਘ। ਠੀਕ ਹੈ, ਜਿਹੜੇ ਖੜਕ ਸਿੰਘ ਸੀਗੇ ਉਹ maharaja Ranjit Singh ਅਤੇ ਦਤਾਰ ਕੌਰ ਦੇ ਪੁੱਤਰ ਸਨ, ਜਿਹਨੂੰ ਦਤਾਰ ਕੌਰ ਜਿਨ੍ਹਾਂ ਨੂੰ ਨਕੈਣ ਕਹਿੰਦੇ ਸੀਗੇ। ਠੀਕ ਹੈ, ਉੱਤਰਾਧਿਕਾਰੀ ਉਹ ਮਹਾਰਾਜੇ ਦੀ ਮੌਤ ਤੋਂ ਬਾਅਦ ਸਿੱਖ ਸਾਮਰਾਜ ਦੇ ਅਗਲੇ ਮਹਾਰਾਜਾ ਬਣੇ ਸੀਗੇ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। ਸਿੱਖ ਸਾਮਰਾਜ ਦੇ ਅੰਤਿਮ ਸ਼ਾਸਕ ਕੌਣ ਸਨ ਜਿਨ੍ਹਾਂ ਨੂੰ ਅੰਗਰੇਜ਼ਾਂ ਨੇ ਇੰਗਲੈਂਡ ਭੇਜ ਦਿੱਤਾ ਸੀ? ਹਾਂਜੀ, ਸਿੱਖ ਸਾਮਰਾਜ ਦੇ ਅੰਤਿਮ ਸ਼ਾਸਕ ਕੌਣ ਸੀ ਜੀ ਜਿਨ੍ਹਾਂ ਨੂੰ ਅੰਗਰੇਜ਼ਾਂ ਨੇ ਇੰਗਲੈਂਡ ਭੇਜ ਦਿੱਤਾ ਸੀ ਜੀ? ਆਪਸ਼ਨ ਦੇਖ ਲਓ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਦਲੀਪ ਸਿੰਘ। ਠੀਕ ਹੈ ਜੀ, ਇਹ ਜਿਹੜੇ ਦਲੀਪ ਸਿੰਘ ਸੀਗੇ ਉਹ ਰਾਣੀ ਜਿੰਦ ਕੌਰ ਦੇ ਪੁੱਤਰ ਸੀਗੇ, ਸਿੱਖ ਸਾਮਰਾਜ ਦੇ ਅੰਤਿਮ ਮਹਾਰਾਜੇ ਸੀਗੇ ਉਹ। ਠੀਕ ਹੈ ਜੀ, ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਦੇ ਅੰਗਰੇਜ਼ੀ ਸਾਮਰਾਜ ਵਿੱਚ ਮਿਲ ਜਾਣ ਤੋਂ ਬਾਅਦ ਉਹਨਾਂ ਨੂੰ ਈਸਾਈ ਧਰਮ ਅਪਣਾਉਣ ਲਈ ਮਜਬੂਰ ਕੀਤਾ ਗਿਆ ਸੀ। ਉਹਨਾਂ ਨੂੰ ਇਹ ਕਿਹਾ ਗਿਆ ਸੀ ਵੀ ਹੁਣ ਤਾਂ ਜਿਹੜਾ ਅਠਾਰਾਂ ਸੌ ਉਣੰਜਾ ਦੇ ਵਿੱਚ ਵੀ ਅੰਗਰੇਜ਼ੀ ਸਾਮਰਾਜ ਦੇ ਵਿੱਚ ਮਿਲ ਗਿਆ ਸਿੱਖ ਸਾਮਰਾਜ, ਤਾਂ ਕਰਕੇ ਹੁਣ ਤੁਸੀਂ ਈਸਾਈ ਧਰਮ ਨੂੰ ਕਬੂਲ ਕਰ ਲਓ, ਅਤੇ ਫਿਰ ਉਹਨਾਂ ਨੂੰ ਇੰਗਲੈਂਡ ਭੇਜ ਦਿੱਤਾ ਗਿਆ ਸੀ। ਠੀਕ ਹੈ ਜੀ, ਨੈਕਸਟ ਕੁਐਸਚਨ ਹੈ ਜੀ, ਜਮਰੌਦ ਕਿਲ੍ਹੇ ਦਾ ਨਿਰਮਾਣ ਆ ਜਿਹੜਾ ਕਿਸ ਨੇ ਕਰਵਾਇਆ ਸੀ? ਹਾਂਜੀ, ਜਮਰੌਦ ਕਿਲ੍ਹੇ ਦਾ ਨਿਰਮਾਣ ਕਿਹਨੇ ਕਰਵਾਇਆ ਸੀ ਜੀ? ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਸਰਦਾਰ ਹਰੀ ਸਿੰਘ ਨਲਵਾ ਨੇ ਕਰਵਾਇਆ ਸੀ। ਜਿਹੜਾ ਸਰਦਾਰ ਹਰੀ ਸਿੰਘ ਨਲਵਾ ਨੇ ਉਹਨਾਂ ਨੇ ਅਫਗਾਨਿਸਤਾਨ ਤੋਂ ਹਮਲਿਆਂ ਨੂੰ ਰੋਕਣ ਲਈ ਪੇਸ਼ਾਵਰ ਨੇੜੇ ਜਮਰੌਦ ਵਿਖੇ ਇਸ ਮਹੱਤਵਪੂਰਨ ਕਿਲ੍ਹੇ ਦਾ ਨਿਰਮਾਣ ਕਰਵਾਇਆ ਸੀ। ਠੀਕ ਹੈ, ਉਹਨਾਂ ਦੀ ਸ਼ਹਾਦਤ ਸੀ ਜਿਹੜੀ ਅਠਾਰਾਂ ਸੌ ਸੈਂਤੀ ਦੇ ਵਿੱਚ ਜਮਰੌਦ ਦੀ ਲੜਾਈ ਦੇ ਵਿੱਚ ਉਹ ਸ਼ਹੀਦ ਹੋ ਗਏ ਸੀਗੇ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਹਰੀ ਸਿੰਘ ਨੂੰ ਨਲਵਾ ਉਪਨਾਮ ਕਿਉਂ ਦਿੱਤਾ ਗਿਆ ਸੀ? ਹਾਂਜੀ, ਹਰੀ ਸਿੰਘ ਨੂੰ ਨਲਵਾ ਉਪਨਾਮ ਕਿਉਂ ਦਿੱਤਾ ਗਿਆ ਸੀ ਜੀ? ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਉਹਨਾਂ ਨੇ ਰਾਜਾ ਨਲ ਦੀ ਤਰ੍ਹਾਂ ਸ਼ੇਰ ਨੂੰ ਨੰਗੇ ਹੱਥਾਂ ਨਾਲ ਮਾਰਿਆ ਸੀ। ਹਾਂਜੀ, ਉਹਨਾਂ ਨੇ ਜਿਹੜੇ ਰਾਜਾ ਨਲ ਦੀ ਤਰ੍ਹਾਂ ਸ਼ੇਰ ਨੂੰ ਨੰਗੇ ਹੱਥਾਂ ਨਾਲ ਮਾਰਿਆ ਸੀ, ਮਤਲਬ ਬਿਨਾਂ ਕਿਸੇ ਹਥਿਆਰ ਤੋਂ ਉਹਨਾਂ ਨੇ ਆਪਣੇ ਹੱਥਾਂ ਨਾਲ ਸ਼ੇਰ ਨੂੰ ਮਾਰਿਆ ਸੀ। ਬਚਪਨ ਦੇ ਵਿੱਚ ਜਦੋਂ ਸ਼ਿਕਾਰ ਖੇਡਦੇ ਸੀ, ਸ਼ਿਕਾਰ ਦੌਰਾਨ ਉਹਨਾਂ ਨੇ ਆਪਣੇ ਹੱਥਾਂ ਨਾਲ ਕੀ ਹੈ ਸ਼ੇਰ ਨੂੰ ਮਾਰਿਆ ਸੀ, ਨੰਗੇ ਹੱਥਾਂ ਨਾਲ। ਇਹੀ ਜਿਹੜੀ ਬਹਾਦਰੀ ਤੋਂ ਪ੍ਰਭਾਵਿਤ ਹੋ ਕੇ ਫਿਰ maharaja Ranjit Singh ਨੇ ਉਹਨਾਂ ਨੂੰ ਮਹਾਭਾਰਤ ਦੇ ਮਹਾਨ ਯੋਧਾ, ਜਿਹੜਾ ਰਾਜਾ ਨਲ ਸੀ, ਰਾਜਾ ਨਲ ਸੀ ਮਹਾਭਾਰਤ ਦੇ ਮਹਾਨ ਯੋਧਾ, ਜਿਨ੍ਹਾਂ ਨੇ ਸ਼ੇਰ ਨੂੰ ਜਿਵੇਂ ਉਹਨਾਂ ਨੇ ਮਾਰਿਆ ਸੀ, ਹਰੀ ਸਿੰਘ ਨੇ ਮਾਰਿਆ ਸੀ, ਉਸੇ ਤਰ੍ਹਾਂ ਮਹਾਭਾਰਤ ਦੇ ਮਹਾਨ ਯੋਧੇ ਨੇ ਵੀ ਸ਼ੇਰ ਨੂੰ ਉਸੇ ਤਰ੍ਹਾਂ ਮਾਰਿਆ ਸੀ। ਤਾਂ ਉਹਨਾਂ ਦੀ ਤੁਲਨਾ ਦੀ ਤੁਲਨਾ ਕਰਦੇ ਉਹਨਾਂ ਨੂੰ ਨਲਵਾ ਦਾ ਖਿਤਾਬ ਦਿੱਤਾ ਸੀ, ਠੀਕ ਹੈ। ਯਾਨੀ ਕਿ ਜਿਹੜੀ ਮਹਾਰਾਜਾ ਉਹਦੇ ਹਰੀ ਸਿੰਘ ਨਲਵਾ ਦੀ ਜਿਹੜੀ ਤੁਲਨਾ ਸੀ, ਉਹ ਮਹਾਭਾਰਤ ਦੇ ਮਹਾਨ ਯੋਧਾ ਰਾਜਾ ਨਲ ਨਾਲ ਕੀਤੀ ਸੀਗੀ, ਠੀਕ ਹੈ ਜੀ। ਤਾਂ ਉਹਨਾਂ ਨੂੰ ਨਲਵਾ ਦਾ ਖਿਤਾਬ ਦਿੱਤਾ ਗਿਆ ਸੀਗਾ। ਹਾਂਜੀ, ਨੈਕਸਟ ਕੁਐਸਚਨ ਹੈ ਜੀ, maharaja Ranjit Singh ਦੀ ਸਭ ਤੋਂ ਪਿਆਰੀ ਅਤੇ ਪ੍ਰਸਿੱਧ ਘੋੜੀ ਦਾ ਕੀ ਨਾਮ ਸੀਗਾ? ਆਪਸ਼ਨ ਤੁਹਾਡੇ ਸਾਹਮਣੇ ਨੇ। ਹਾਂਜੀ, ਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਲੇਲੀ। ਲੇਲੀ ਸੀਗਾ ਜਿਹਦੀ ਸਭ ਤੋਂ ਪਿਆਰੀ ਘੋੜੀ ਸੀ ਮਹਾਰਾਜਾ ਰਣਜੀਤ ਸਿੰਘ ਦੀ। ਇਸ ਈਰਾਨੀ ਨਸਲ ਦੀ ਘੋੜੀ, ਇਹ ਕਿਹੜੀ ਨਸਲ ਦੀ ਘੋੜੀ ਸੀ? ਈਰਾਨੀ ਨਸਲ ਦੀ, ਠੀਕ ਹੈ। ਇਹਨੂੰ ਪ੍ਰਾਪਤ ਕਰਨ ਦੇ ਲਈ ਮਹਾਰਾਜਾ ਨੇ ਬਹੁਤ ਸਾਰੀਆਂ ਲੜਾਈਆਂ ਵੀ ਲੜੀਆਂ ਸੀਗੀਆਂ। ਹਾਂਜੀ, ਇਹਦੀ ਕੀਮਤ ਕੀ ਸੀ? ਇਹਨੂੰ ਪ੍ਰਾਪਤ ਕਰਨ 'ਤੇ ਸੱਠ ਲੱਖ ਤੋਂ ਵੱਧ ਖਰਚਾ ਆਇਆ ਸੀ ਅਤੇ ਲਗਭਗ ਬਾਰਾਂ ਹਜ਼ਾਰ ਸਿਪਾਹੀ ਜਿਹੜੇ ਸ਼ਹੀਦ ਹੋਏ ਸੀਗੇ ਘੋੜੀ ਪ੍ਰਾਪਤ ਕਰਨ ਦੇ ਲਈ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ, ਕਿਸ ਸੰਧੀ ਦਾ ਉਦੇਸ਼ ਸ਼ਾਹ ਸ਼ੁਜਾ ਨੂੰ ਅਫਗਾਨਿਸਤਾਨ ਦੇ ਤਖਤ 'ਤੇ ਬਿਠਾਉਣਾ ਸੀ? ਹਾਂਜੀ, ਕਿਹੜੀ ਸੰਧੀ ਦਾ ਉਦੇਸ਼ ਸੀਗਾ ਵੀ ਜਿਹੜਾ ਸ਼ਾਹ ਸ਼ੁਜਾ ਨੂੰ ਅਫਗਾਨਿਸਤਾਨ ਦੇ ਤਖਤ 'ਤੇ ਬਿਠਾਉਣਾ ਚਾਹੁੰਦਾ ਸੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਤ੍ਰਿਪੱਖੀ ਸੰਧੀ। ਜਿਹੜੀ ਤ੍ਰਿਪੱਖੀ ਸੰਧੀ ਸੀਗੀ, ਇਹ ਕਿ ਕਦੋਂ ਹੋਈ ਸੀ? ਅਠਾਰਾਂ ਸੌ ਅਠੱਤੀ ਦੇ ਵਿੱਚ। ਕਿੰਨਾ ਕਿੰਨਾ ਵਿਚਕਾਰ ਹੋਈ ਸੀ ਇਹ? ਬ੍ਰਿਟਿਸ਼, maharaja Ranjit Singh ਅਤੇ ਸ਼ਾਹ ਸ਼ੁਜਾ ਦਰਮਿਆਨ ਹੋਈ ਸੀਗੀ। ਇਹਦਾ ਜਿਹੜਾ ਉਦੇਸ਼ ਸੀ, ਮਕਸਦ ਸੀਗਾ, ਉਹ ਸੀਗਾ ਵੀ ਸ਼ਾਹ ਸ਼ੁਜਾ ਨੂੰ ਅਫਗਾਨਿਸਤਾਨ ਦੇ ਤਖਤ 'ਤੇ ਦੁਬਾਰਾ ਬਿਠਾਉਣਾ ਸੀਗਾ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ, maharaja Ranjit Singh ਦਾ ਦੇਹਾਂਤ ਕਦੋਂ ਹੋਇਆ? ਆਪਸ਼ਨ ਤੁਹਾਡੇ ਸਾਹਮਣੇ ਨੇ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਅਠਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ maharaja Ranjit Singh ਦਾ ਦੇਹਾਂਤ ਹੋਇਆ ਸੀ ਜੀ, ਠੀਕ ਹੈ। ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਲਾਹੌਰ ਵਿਖੇ ਅਧਰੰਗ ਦੇ ਦੌਰਾਨ, ਠੀਕ ਹੈ, ਜਿਹਨੂੰ ਯਾਨੀ ਕਿ ਅੰਗਰੇਜ਼ੀ ਦੇ ਵਿੱਚ ਆਪਾਂ ਪੈਰਾਲਾਈਸਿਸ ਬੋਲਦੇ ਹਾਂ, ਕਾਰਨ ਹੋਏ। ਇਸ ਕਾਰਨ ਉਹਨਾਂ ਦਾ ਜਿਹੜਾ ਕੀ ਸੀਗਾ, ਦੇਹਾਂਤ ਹੋ ਗਿਆ ਸੀ। ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਸਿੱਖ ਸਾਮਰਾਜ ਵਿੱਚ ਅੰਦਰੂਨੀ ਕਲੇਸ਼ ਸ਼ੁਰੂ ਹੋ ਗਏ ਸੀ, ਜਿਸ ਕਾਰਨ ਦਸ ਸਾਲਾਂ ਬਾਅਦ ਅੰਗਰੇਜ਼ਾਂ ਨੇ ਜਿਹੜਾ ਪੰਜਾਬ 'ਤੇ ਕਬਜ਼ਾ ਕਰ ਲਿਆ ਸੀਗਾ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ, ਸੁਕਰਚੱਕੀਆ ਮਿਸਲ ਦੇ ਸੰਸਥਾਪਕ ਕੌਣ ਸਨ? ਸੁਕਰਚੱਕੀਆ ਮਿਸਲ ਦੇ ਸੰਸਥਾਪਕ ਕੌਣ ਸੀ? ਜਿਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਬੁੱਧ ਸਿੰਘ ਹੈ, ਠੀਕ ਹੈ। ਸੁਕਰਚੱਕੀਆ ਮਿਸਲ ਦੀ ਜਿਹੜੀ ਨੀਂਹ ਸੀ, ਬੁੱਧ ਸਿੰਘ, ਰਣਜੀਤ ਸਿੰਘ ਦੇ ਪੜਦਾਦਾ ਜੀ ਸੀਗੇ, ਉਹਨਾਂ ਨੇ ਰੱਖੀ ਸੀ। ਉਹਨਾਂ ਦੇ ਦਾਦਾ ਚੜ੍ਹਤ ਸਿੰਘ ਨੇ ਇਸ ਮਿਸਲ ਨੂੰ ਇੱਕ ਵੱਡੀ ਸ਼ਕਤੀ ਵਜੋਂ ਸਥਾਪਿਤ ਕੀਤਾ ਸੀ। ਹਾਂਜੀ, ਸਭ ਦੇਖੋ, maharaja Ranjit Singh ਹੋ ਗਏ, ਉਹਨਾਂ ਦੇ ਪਿਤਾ, ਠੀਕ ਹੈ, ਪਹਿਲਾਂ ਰਣਜੀਤ ਸਿੰਘ ਹੋਏ ਜੀ, ਉਹਨਾਂ ਦੇ ਪਿਤਾ ਹੋ ਗਏ ਜੀ ਮਹਾ ਸਿੰਘ, ਠੀਕ ਹੈ। ਮਹਾ ਸਿੰਘ ਦੇ ਪਿਤਾ ਜੀ ਹੋ ਗਏ ਜੀ ਚੜ੍ਹਤ ਸਿੰਘ, ਚੜ੍ਹਤ ਸਿੰਘ ਦੇ ਪਿਤਾ ਜੀ ਹੋ ਗਏ ਜੀ ਅੱਗੇ ਬੁੱਧ ਸਿੰਘ, ਠੀਕ ਹੈ ਜੀ।
ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। maharaja Ranjit Singh ਨੇ ਮੁਲਤਾਨ ਜਿੱਤ ਅਠਾਰਾਂ ਸੌ ਅਠਾਰਾਂ ਲਈ ਕਿਸ ਜਰਨੈਲ ਨੂੰ ਭੇਜਿਆ ਸੀ? ਹਾਂਜੀ, maharaja Ranjit Singh ਨੇ ਅਠਾਰਾਂ ਸੌ ਅਠਾਰਾਂ ਦੀ ਮੁਲਤਾਨ ਦੀ ਜਿੱਤ ਦੇ ਲਈ ਕਿਸ ਜਰਨੈਲ ਨੂੰ ਭੇਜਿਆ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਮਿਸਰ ਦੀਵਾਨ ਚੰਦ। ਠੀਕ ਹੈ, ਇਹ ਮਿਸਰ ਦੀਵਾਨ ਚੰਦ ਦੀ ਅਗਵਾਈ ਦੇ ਹੇਠ ਵੀਹ ਹਜ਼ਾਰ ਫੌਜੀਆਂ ਨੇ ਮੁਲਤਾਨ ਤੇ ਅੰਤਿਮ ਹਮਲਾ ਕੀਤਾ ਸੀ। ਖਿਤਾਬ ਕੀ ਮਿਲਿਆ ਸੀ? ਜਿੱਤ ਤੋਂ ਬਾਅਦ ਮਹਾਰਾਜਾ ਨੇ ਉਹਨਾਂ ਨੂੰ ਜ਼ਫਰ ਜੰਗ, ਯਾਨੀ ਜੰਗ ਦਾ ਜੇਤੂ ਦਾ ਖਿਤਾਬ ਦਿੱਤਾ ਸੀਗਾ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਮੁਲਤਾਨ ਦੀ ਅੰਤਿਮ ਜਿੱਤ ਦੌਰਾਨ ਨਵਾਬ ਮੁਜ਼ੱਫਰ ਖਾਨ ਅਤੇ ਉਸਦੇ ਕਿੰਨੇ ਪੁੱਤਰ ਮਾਰੇ ਗਏ? ਮੁਲਤਾਨ ਦੀ ਅੰਤਿਮ ਜਿੱਤ ਤੋਂ ਬਾਅਦ ਦੌਰਾਨ ਨਵਾਬ ਮੁਜ਼ੱਫਰ ਖਾਨ ਤੇ ਉਸਦੇ ਕਿੰਨੇ ਪੁੱਤਰ ਜਿਹੜੇ ਮਾਰੇ ਗਏ ਸੀਗੇ? ਆਪਸ਼ਨ ਤੁਹਾਡੇ ਸਾਹਮਣੇ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਪੰਜ। ਹਾਂਜੀ, ਸ਼ਹੀਦੀ ਜਿਹੜੇ ਨਵਾਬ ਮੁਜ਼ੱਫਰ ਖਾਨ ਤੇ ਉਹਨਾਂ ਦੇ ਪੰਜ ਪੁੱਤਰ ਕਿਲ੍ਹੇ ਦੀ ਰਾਖੀ ਕਰਦੇ ਹੋਏ ਸ਼ਹੀਦ ਹੋ ਗਏ ਸੀ। ਠੀਕ ਹੈ, ਜਿਹੜੇ ਹੋਰ ਦੋ ਪੁੱਤਰ ਸੀਗੇ, ਉਹਨਾਂ ਨੂੰ ਮਹਾਰਾਜਾ ਨੇ ਫੜਨ ਤੋਂ ਬਾਅਦ ਮਾਫ ਕਰ ਦਿੱਤਾ ਸੀ ਤੇ ਜਗੀਰਾਂ ਦਿੱਤੀਆਂ ਸੀ ਉਹਨਾਂ ਨੂੰ। maharaja Ranjit Singh ਨੇ ਕਿਸ ਮਿਸਲ ਦੇ ਸਰਦਾਰ ਦੀ ਸਹਾਇਤਾ ਨਾਲ ਅਠਾਰਾਂ ਸੌ ਦੋ ਵਿੱਚ ਚਿਨਿਓਟ ਤੇ ਜਿੱਤ ਪ੍ਰਾਪਤ ਕੀਤੀ ਸੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਆਹਲੂਵਾਲੀਆ ਮਿਸਲ। ਠੀਕ ਹੈ। ਹਾਂਜੀ, ਜਿਹੜੇ ਆਹਲੂਵਾਲੀਆ ਮਿਸਲ ਸੀ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਮਹਾਰਾਜਾ ਨੇ ਆਪਣੇ ਪੱਗ ਵੱਟ ਭਾਈ ਫਤਿਹ ਸਿੰਘ ਆਹਲੂਵਾਲੀਆ ਦੀ ਸਹਾਇਤਾ ਨਾਲ ਚਿਨਿਓਟ ਦੇ ਹਾਕਮ ਜੱਸਾ ਸਿੰਘ ਨੂੰ ਹਰਾਇਆ ਸੀ ਜੀ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। maharaja Ranjit Singh ਨੇ ਆਪਣੇ ਕਿਸੇ ਪੱਗ ਵੱਟ ਭਾਈ ਨੂੰ ਪਿਆਰ ਨਾਲ ਬਾਬਾ ਜੀ ਕਹਿ ਕੇ ਸੰਬੋਧਨ ਕੀਤਾ? ਕਿਸ ਪੱਗ ਵੱਟ ਭਾਈ ਨੂੰ ਪਿਆਰ ਨਾਲ ਬਾਬਾ ਜੀ ਕਹਿ ਕੇ ਸੰਬੋਧਨ ਕੀਤਾ? ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਜੋਧ ਸਿੰਘ ਰਾਮਗੜ੍ਹੀਆ। ਜੋਧ ਸਿੰਘ ਰਾਮਗੜ੍ਹੀਆ ਮੈਂ ਦੱਸਦਾ ਤੁਹਾਨੂੰ, ਉਹ ਜੱਸਾ ਸਿੰਘ ਰਾਮਗੜ੍ਹੀਆ ਦੇ ਪੁੱਤਰ ਸਨ, ਜਿਨ੍ਹਾਂ ਨਾਲ ਮਹਾਰਾਜਾ ਦੇ ਬਹੁਤ ਨਿੱਜੀ ਅਤੇ ਸਨਮਾਨ ਭਰੇ ਜਿਹੜੇ ਸੰਬੰਧ ਸਨ। ਠੀਕ ਹੈ ਜੀ। ਨੈਕਸਟ ਕੁਐਸਚਨ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਕਰਵਾਵਾਂਗੇ ਜੀ। ਧੰਨਵਾਦ ਜੀ।